ਸਰ ਪਲੀਜ਼ ਦੱਸ ਦਿਓ ਸਰ, ਕੋਈ ਕਮੈਂਟ ਸਰ। ਸਰ, ਕਿੱਥੋਂ ਆਈ ਟੀਮ, ਇਹਨਾਂ ਦੱਸ ਦਿਓ ਸਰ, ਕਿੱਥੋਂ ਆਈ ਹੈ ਟੀਮ? ਸਰ, ਆਹ ਰੇਡ ਬਾਰੇ ਕੁਝ ਦੱਸੋਗੇ ਸਰ? ਸਰ ਪਲੀਜ਼ ਸਰ, ਕਿਸ ਸੰਬੰਧ ਸੀ ਸਰ? ਕੋਈ ਟੈਂਡਰ ਘੁਟਾਲਾ ਜਾਂ ਕੋਈ ਹੋਰ ਮਾਮਲਾ ਜੀ?
Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਇਸ ਵਕਤ ਅਸੀਂ ਮੌਜੂਦ ਹਾਂ ਖੰਨਾ ਦੇ ਨੇੜਲੇ ਪਿੰਡ ਇੱਕੋਲਾਹੀ ਵਿਖੇ, ਜਿੱਥੇ ਕਿ ED ਵੱਲੋਂ ਰੇਡ ਕੀਤੀ ਗਈ ਹੈ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ। ਇਸ ਘਰ ਦੇ ਉੱਤੇ ਜਿਹੜਾ ਸਾਹਮਣੇ ਗੇਟ ਤੁਹਾਨੂੰ ਨਜ਼ਰ ਆ ਰਿਹਾ, ਇਸ ਘਰ ਦੇ ਉੱਤੇ ED ਵੱਲੋਂ ਰੇਡ ਕੀਤੀ ਗਈ ਹੈ ਤੇ ਇਹ ਦੱਸਿਆ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਇਹੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇਹ ਰੇਡ ਪੰਜਾਬ ਦੇ ਵਿੱਚ ਕਥਿਤ ਟੈਂਡਰ ਘੁਟਾਲੇ ਨੂੰ ਲੈ ਕੇ ਰੇਡ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਜਿਹੜੇ ਕਿ ਸਾਬਕਾ ਮੰਤਰੀ ਸੀ, ਉਹ ਵੀ ਸ਼ਾਮਿਲ ਸੀ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਇਸ ਘਰ ਦੇ ਵਿੱਚ ਜਿਹੜੇ ਰਾਜਦੀਪ ਸਿੰਘ ਨਾਂ ਦੇ ਵਿਅਕਤੀ ਦੇ ਉੱਤੇ ਇਹ ਰੇਡ ਹੋਈ ਹੈ ਤੇ ਉਹਦੀ ਜਾਂਚ ਚੱਲਦੀ ਹੈ। ਰਾਜਦੀਪ ਸਿੰਘ ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਦੇ ਵੀ ਕਰੀਬੀ ਰਹੇ ਨੇ, ਕਾਂਗਰਸੀ ਲੀਡਰਾਂ ਦੇ ਕਾਫੀ ਕਰੀਬੀ ਰਹੇ ਨੇ ਔਰ ਜਿਹੜਾ ਖੰਨਾ ਦੇ ਵਿੱਚ ਇੱਕ ਜਿਹੜੀ ਨਕਲੀ ਸ਼ਰਾਬ ਫੈਕਟਰੀ ਫੜੀ ਗਈ ਸੀ, ਉਸ ਦੇ ਵਿੱਚ ਵੀ ਇਹਨਾਂ ਦਾ ਨਾਮ ਸ਼ਾਮਿਲ ਦੱਸਿਆ ਜਾ ਰਿਹਾ। ਤੇ ਪਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹਜੇ ਤੱਕ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹਦੇ 'ਚ ਇਹੀ ਹੈ ਜਿਹੜੀ ED ਵੱਲੋਂ ਰੇਡ ਕੀਤੀ ਗਈ ਹੈ, ਉਹ ਟੈਂਡਰ ਘੁਟਾਲੇ ਨੂੰ ਲੈ ਕੇ ਕੀਤੀ ਗਈ ਹੈ। ਤੇ ਇਹ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਰਾਜਦੀਪ ਸਿੰਘ ਦਾ ਘਰ ਹੈ ਜਿੱਥੇ ED ਵੱਲੋਂ ਰੇਡ ਕੀਤੀ ਗਈ ਹੈ। ED ਦੇ ਅਧਿਕਾਰੀਆਂ ਨੇ ਹਜੇ ਤੱਕ ਖੈਰ ਮੀਡੀਆ ਨਾਲ ਗੱਲਬਾਤ ਤਾਂ ਨਹੀਂ ਕੀਤੀ। ਇੱਕ ਗੱਡੀ ਜਿਹੜੀ ਹੈ ਜਿਸ ਦੇ ਵਿੱਚ ਸਵਾਰ ਹੋ ਕੇ ED ਦੇ ਅਧਿਕਾਰੀ ਆਏ ਸੀ ਔਰ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਸੇ ਘਰ ਦੀਆਂ ਤਸਵੀਰਾਂ ਨੇ। ਖੰਨਾ ਦੇ ਨਾਲ ਜਿਹੜਾ ਪਿੰਡ ਲੱਗਦਾ ਇੱਕੋਲਾਹੀ, ਉੱਥੇ ED ਵੱਲੋਂ ਰੇਡ ਕੀਤੀ ਗਈ ਹੈ। ਇਹ ਇਸ ਵਕਤ ਜਿਹੜੇ ਹੈ ED ਦੇ ਅਧਿਕਾਰੀ ਇਸ ਘਰ ਦੇ ਅੰਦਰ ਮੌਜੂਦ ਨੇ ਤੇ ਜਾਂਚ ਚੱਲਦੀ ਹੈ ਤੇ ਹਜੇ ਤੱਕ ਮੀਡੀਆ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਤੇ ਕੀ ਇਸ ਦੇ ਤੱਥ ਨਿਕਲ ਕੇ ਸਾਹਮਣੇ ਆਉਣਗੇ, ਇਹ ਤਾਂ ED ਦੇ ਅਧਿਕਾਰੀ ਦੱਸ ਸਕਦੇ ਆ। ਔਰ ਇਹੀ ਜਾਣਕਾਰੀ ਮਿਲੀ ਹੈ, ਜਿਹੜੀ ਟੀਮ ਹੈ ਇਹ ਜਲੰਧਰ ਤੋਂ ਆਈ ਹੈ ਔਰ ED ਵੱਲੋਂ ਰੇਡ ਜਿਹੜੀ ਹੈ ਰਾਜਦੀਪ ਸਿੰਘ ਦੇ ਘਰ ਤੇ ਕੀਤੀ ਗਈ ਹੈ। ਹੁਣ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਆ, ਇਹ ਤਾਂ ED ਦੇ ਅਧਿਕਾਰੀ ਹੀ ਦੱਸ ਸਕਦੇ ਆ। ਗੁਰਦੀਪ ਸਿੰਘ, Punjab Tak, ਖੰਨਾ।